Ludhiana ਦੇ ਵਿੱਚ MLA ਗੁਰਪ੍ਰੀਤ ਗੋਗੀ ਕਾਰੋਬਾਰੀਆਂ ਦੇ ਨਾਲ ਫੋਕਲ ਪੁਆਇੰਟ ਅੱਠ ਦੇ ਵਿੱਚ ਸਥਿਤ ਜੇਬੀਆਰ ਗਰੁੱਪ ਵੱਲੋਂ ਪਿਛਲੇ ਕਈ ਸਾਲਾਂ ਤੋਂ ਚਲਾਏ ਜਾ ਰਹੇ ਸੀਈਟੀਪੀ ਪਲਾਂਟ ਦਾ ਜਾਇਜ਼ਾ ਲੈਣ ਪਹੁੰਚੇ। ਇਸ ਦੌਰਾਨ MLA ਗੋਗੀ ਨੇ ਕਿਹਾ ਕਿ ਪਲਾਂਟ ਦੇ ਵਿੱਚ ਕੁਝ ਖਾਮੀਆਂ ਜ਼ਰੂਰ ਨੇ। ਉਹਨਾਂ ਨੇ ਪਲਾਂਟ ਦੇ ਪ੍ਰਬੰਧਕਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਵੀ ਕੀਤੀ ਹੈ। MLA ਗੁਰਪ੍ਰੀਤ ਗੋਗੀ ਨੇ ਪ੍ਰਬੰਧਕਾਂ ਦੀ ਝਾੜ ਵੀ ਲਾਈ ਹੈ। ਗੁਰਪ੍ਰੀਤ ਗੋਗੀ ਨੇ ਕਿਹਾ ਕਿ PUNJAB ਦੀ ਸੋਲਾਂ ਸੌ ਇੰਡਸਟਰੀ ਇਹ ਪੰਜ ਲੱਖ ਲੀਟਰ ਪਾਣੀ ਟਰੀਟ ਕਰਨ ਦਾ ਦਾਅਵਾ ਕਰ ਰਹੇ ਨੇ, ਜਦੋਂ ਕਿ ਇੰਡਸਟਰੀ ਇਸ ਤੋਂ ਕਿਤੇ ਜ਼ਿਆਦਾ ਹੈ। MLA ਗੁਰਪ੍ਰੀਤ ਗੋਗੀ ਨੇ ਕਿਹਾ ਹੈ ਕਿ ਉਹ ਇਸ ਪੂਰੇ ਮਾਮਲੇ ਦੀ ਵਿਜੀਲੈਂਸ ਜਾਂਚ ਕਰਵਾਉਣਗੇ।
ਇਹਨਾਂ ਨਾਲ ਜੇ ਵੀ ਆਰ ਕੰਪਨੀ ਜਿਹੜੀ ਦੱਸਦੇ ਪਏ ਨੇ, ਇਹ ਅੱਠ ਫੇਸ ਦੇ ਵਿੱਚ ਲੁਧਿਆਣੇ 'ਚ ਆ, ਇੱਕੋ ਹੀ ਸੀ ਟੀ ਪੀ ਆ। ਇੰਨੀ ਮੋਨੋਪੋਲੀ ਹੈ ਇੱਥੇ ਕਿ ਹੋਰ ਸੀ ਟੀ ਪੀ ਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ।
ਚਨਾਲੋਂ ਲੱਗਿਆ ਸਰ।
ਚਨਾਲੋਂ ਹੁਣ ਲੱਗਿਆ ਨਾ?
ਹਾਂਜੀ ਹਾਂਜੀ, ਚਨਾਲੋਂ ਲੱਗਿਆ।
ਫੇਰ ਚਨਾਲੋਂ ਮੈਨੂੰ ਪਤਾ, ਰੋਪੜ ਦੇ ਨਾਲ ਕੁਰਾਲੀ ਦੇ ਕੋਲ। ਹਾਂ, ਮੈਨੂੰ ਸਾਰਾ ਪਤਾ, ਠੀਕ ਹੈ।
ਹਾਂਜੀ ਹਾਂਜੀ।
ਉਹ ਹੁਣ ਲੱਗਿਆ ਉੱਥੇ।
ਤੇ ਸਰ, ਕਾਰਵਾਈ ਦੀ ਸ਼ੁਰੂ?
ਇੱਕ ਸਤਾਰਾਂ ਸਾਲਾਂ ਤੋਂ ਜਿਹੜਾ
ਬਿਲਕੁਲ, ਇਹਦੀ ਦੇਖੋ ਜੀ, ਇਹਦੀ ਮੈਂ ਇਹਦੀ ਮੈਂ ਵਿਜੀਲੈਂਸ ਇਨਕੁਆਇਰੀ ਕਰਾਊਂਗਾ ਇਸ ਜੇ ਵੀ ਆਰ ਦੀ। ਤੁਹਾਡੇ ਸਾਹਮਣੇ ਮੈਂ ਕਹਿ ਰਿਹਾ, ਇਹਦੀ ਹਰ ਚੀਜ਼ ਚੈੱਕ ਕੀਤੀ ਜਾਏਗੀ, ਔਨ ਰਿਕਾਰਡ ਚੈੱਕ ਕੀਤੀ ਜਾਏਗੀ, ਹਰ ਚੀਜ਼ ਦੇ ਉੱਤੇ ਪਹਿਰਾ ਦਿੱਤਾ ਜਾਏਗਾ, ਇਹਨਾਂ ਦੀਆਂ ਗੱਡੀਆਂ 'ਤੇ ਵੀ, ਇਹਨਾਂ ਦੇ ਪਾਣੀ ਲਿਆਉਣ 'ਤੇ ਵੀ, ਇਹਨਾਂ ਦੇ ਪਾਣੀ ਦੇ ਲਿਜਾਣ 'ਤੇ ਵੀ, ਔਰ ਪਾਣੀ ਕਿੱਥੇ ਇਰੀਗੇਸ਼ਨ ਲਈ ਸੁੱਟਦੇ ਆ ਉਹ ਵੀ ਦੇਖਿਆ ਜਾਏਗਾ, ਔਰ ਇਹਨਾਂ ਦੀ ਐਡਿਟ ਆਡਿਟ ਰਿਪੋਰਟ ਇਹਨਾਂ ਦੀ ਕੀ ਕਹਿੰਦੀ ਹੈਗੀ ਆ, ਸੋਲਾਂ ਸੌ ਜਿਹੜੀਆਂ ਫੈਕਟਰੀਆਂ ਚੱਲਦੀਆਂ ਨੇ ਕਿੰਨਾ ਰੋਜ਼ ਉਹ ਭੇਜਦੀਆਂ ਨੇ ਪਾਣੀ ਇਹਨਾਂ ਨੂੰ। ਸੋਲਾਂ ਸੌ ਫੈਕਟਰੀਆਂ ਪੂਰੇ PUNJAB 'ਚੋਂ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਸਿਰਫ ਤੇ ਚਾਰ ਲੱਖ ਪਾਣੀ ਇਕੱਠਾ ਹੁੰਦਾ, ਮੈਂ ਤਾਂ ਮੰਨਦਾ ਨਹੀਂ ਇਸ ਗੱਲ ਨੂੰ, ਔਨ ਰਿਕਾਰਡ ਹੈ, ਠੀਕ ਹੈ ਨਾ। ਸੋਲਾਂ ਸੌ ਫੈਕਟਰੀ 'ਚੋਂ ਇੱਕ ਇੱਕ ਫੈਕਟਰੀ ਦਾ ਜੇ ਤੁਸੀਂ ਚੈੱਕ ਕਰ ਲਓ ਉਹਦਾ ਕੀ ਲੀਕੁਇਡ ਡਿਸਚਾਰਜ ਹੈ, ਸਾਨੂੰ ਤਾਂ ਉਹ ਵੀ ਉਹ ਵੀ ਉਹ ਵੀ ਡਾਟੇ ਆ ਜਾਣਗੇ, ਇਹਨਾਂ ਦੇ ਆਡਿਟ ਰਿਪੋਰਟ 'ਚ ਹੀ ਆ ਜਾਣੇ ਜੀ ਉਹ, ਠੀਕ ਹੈ ਨਾ।
ਵੇਰੀਏਬਲ ਹੈ ਜੀ ਡਾਟੇ ਸਾਰਿਆਂ ਦਾ।
ਉਹ ਆਡਿਟ ਰਿਪੋਰਟ 'ਚ ਲਵਾਂਗੇ ਪੋਲਿਊਸ਼ਨ।
ਇੱਕ ਤੁਸੀਂ ਸਤਾਰਾਂ ਸਾਲ ਵਾਲੀ ਗੱਲ ਕੀਤੀ ਜੀ, ਜਿਹੜੇ ਵਿਅਕਤੀ ਇੱਥੇ ਕੰਮ ਕਰ ਰਹੇ ਨੇ ਬੰਦੇ ਜੀ।
ਹਾਂ ਬਿਲਕੁਲ, ਕੋਈ ਮਿਸਟਰ ਕੀ ਨਾਂ ਲੌਂਗੀਆ ਸੀ, ਇੱਕ ਹੈ ਐਸ ਪੀ ਸਿੰਘ ਲੌਂਗੀਆ, ਬਹੁਤ ਪੁਰਾਣਾ ਇਹਨੂੰ ਆਪਰੇਟ ਕਰਦੇ ਆ ਰਹੇ ਨੇ ਅੰਦਰ ਰਹਿ ਕੇ, ਅਤੇ ਹਰ ਚੀਜ਼ ਮੇਰੀ ਨਿਗਾਹ 'ਚ ਆ। ਮੈਂ ਹਰ ਚੀਜ਼ ਦੀ ਸਟੱਡੀ ਕੀਤੀ ਹੋਈ ਹੈ ਕਿਉਂਕਿ ਮੈਂ ਬਤੌਰ ਚੇਅਰਮੈਨ ਵੀ ਰਿਹਾ ਪੀ ਐਸ I C ਦਾ, ਇਸ ਕਰਕੇ ਮੈਨੂੰ ਉਸ ਚੀਜ਼ ਦੀ ਵੀ ਨੌਲੇਜ ਹੈਗੀ ਆ ਕਿ ਕਿੱਥੇ ਕੀ ਕੀ ਗੜਬੜੀਆਂ ਹੋਈਆਂ ਹੋਈਆਂ ਨੇ। ਸਾਡੀ ਬਿਮਾਰੀ ਦੀ ਜੜ੍ਹ ਇੱਥੋਂ ਸ਼ੁਰੂ ਹੁੰਦੀ ਆ, ਅੱਠ ਫੇਸ ਤੋਂ, ਸਾਫ਼ ਜਿਹੀ ਗੱਲ ਆ। ਕਿਸ ਤਰੀਕੇ ਨਾਲ ਹੁੰਦੀ ਆ ਇਹ ਆਉਣ ਵਾਲਾ ਸਮਾਂ ਦੱਸੂਗਾ।
ਜਿਹੜਾ ਜਿਹੜਾ ਪਾਣੀ।
ਸਰ, ਕੰਸੈਂਟ ਜਿਹੜੀ ਕਿੰਨੀ ਦਿੱਤੀ ਹੋਈ ਹੈ ਪ੍ਰਦੂਸ਼ਣ ਕੰਟਰੋਲ ਬੋਰਡ ਨੇ, ਜਿਹੜੀ ਸੋਲਾਂ ਸੌ ਇੰਡਸਟਰੀ ਹੈਗੀ ਹੈ?
ਹਾਂਜੀ, ਮੈਂ ਉਹੀ ਹੈਰਾਨ ਆ ਵੀ ਪੁਆਇੰਟ ਫਾਈਵ ਤਾਂ ਇਹਨਾਂ ਕੋਲ ਐਮ ਐਲ ਡੀ ਦਾ ਹੈਗਾ ਹੀ ਆ ਕਪੈਸਿਟੀ, ਅਤੇ ਅੱਠ ਨੌ ਐਮ ਐਲ ਡੀ ਦਾ ਕਹਿੰਦੇ ਜੀ ਅਸੀਂ ਅਪਲਾਈ ਕਰਤਾ। ਹੁਣ ਕੀ ਪੁਆਇੰਟ ਅੱਠ ਦਾ ਕੀ ਇਹ ਦੇਖਣਾ ਪੈਣਾ ਵੀ ਕੀ ਇਹਨਾਂ ਨੇ ਉਹ ਮਸ਼ੀਨਾਂ ਵੀ ਲਾਈਆਂ ਨੇ ਜਾਂ ਸਿਰਫ ਕਾਗਜ਼ੀ ਪੱਤਰੀ ਸਾਰਾ ਕੁਛ ਹੋ ਰਿਹਾ ਹੈਗਾ।
ਪੁਆਇੰਟ ਅੱਠ ਨੌ।
ਇਹ ਇੱਕ ਬਹੁਤ ਵੱਡਾ ਇੱਕ ਇੱਥੇ ਨੈਕਸਸ ਹੈਗਾ, ਉਸ ਨੈਕਸਸ ਨੂੰ ਖੋਲ੍ਹਣਾ ਸਾਡਾ ਫਰਜ਼ ਬਣਦਾ ਕਿਉਂਕਿ ਇੱਥੇ ਲੋਕਾਂ ਦੀਆਂ, PUNJAB ਦੇ ਲੋਕਾਂ ਦੀਆਂ ਜ਼ਿੰਦਗੀਆਂ ਦਾ ਸਵਾਲ ਆ। ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ ਹੈਗਾ, ਅਤੇ ਅਸੀਂ ਤਾਂ ਜ਼ਮੀਨੀ ਪੱਧਰ ਤੋਂ ਜਿੱਥੋਂ ਜਿੱਥੋਂ ਸਾਨੂੰ ਲੀਕੇਜ ਹੋ ਰਹੀ ਹੈਗੀ ਆ, ਬੁੱਢੇ ਨਾਲੇ 'ਚ ਇੱਦਾਂ ਦਾ ਮਤਲਬ ਤੁਸੀਂ ਕੰਪੋਨੈਂਟ ਜਿਹੜੇ ਲੋਕ ਮਾਰੂ ਕੰਪੋਨੈਂਟ ਨੇ, ਜ਼ਹਿਰੀਲੇ ਕੰਪੋਨੈਂਟ ਨੇ, ਉਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਇਹਨਾਂ ਤੋਂ ਸੈਪਰੇਟ ਕਰਨਾ, ਇਹਨਾਂ ਦੇ ਐਚ ਸੀ ਐਲ ਪਲਾਂਟ ਲੱਗਣ, ਹਾਈਡਰੋਕਲੋਰਿਕ ਲਿਕੁਇਡ ਦੇ ਜਿਹੜੇ ਸੀ ਟੀ ਪੀ ਪਲਾਂਟ ਲੱਗਣ, ਪਲੱਸ ਇਹ ਆਪਣੇ ਆਪਣੇ ਯੂਨਿਟਸ ਦੇ ਹਿਸਾਬ ਨਾਲ ਇਹਨਾਂ ਦੀ ਦੇਖਿਆ ਜਾਏਗਾ।
ਤੇ
ਇਹ 'ਤੇ ਬੜੀ ਕੰਮ ਕਰਨ ਦੀ ਲੋੜ ਆ ਅਤੇ ਇਹਦੇ 'ਚ ਸਿੱਧੇ ਤੌਰ 'ਤੇ ਪੋਲਿਊਸ਼ਨ ਬੋਰਡ ਨਾਲ ਜ਼ਿੰਮੇਵਾਰ ਆ, ਇੱਕ ਸੌ ਇੱਕ ਪਰਸੈਂਟ ਨਾਲ ਜ਼ਿੰਮੇਵਾਰ ਆ।
ਕੋਈ ਅਧਿਕਾਰੀ ਸਰ ਪਹੁੰਚਿਆ ਨਹੀਂ? ਤੁਸੀਂ ਤੁਸੀਂ ਬੁਲਾਇਆ ਨਹੀਂ ਸੀ ਕੋਈ ਅਧਿਕਾਰੀ?
ਹੈਂ, ਬਿਲਕੁਲ ਇਸ ਇਸ ਲਈ ਨਹੀਂ ਪਹੁੰਚੇ ਨਾ, ਆ ਰਹੇ ਆ, ਜਾ ਰਹੇ ਆ, ਕੋਈ ਗੱਲ ਨਹੀਂ।
ਲੱਗਦਾ ਜੀ ਕਾਰਪੋਰੇਸ਼ਨ ਦਾ ਵੀ ਮਿਲੀ ਭਗਤ ਹੋ ਸਕਦੀ ਹੈ।
ਸਭ ਤੋਂ ਪਹਿਲਾਂ ਪੋਲਿਊਸ਼ਨ ਬੋਰਡ, ਉਹਨਾਂ ਨੇ ਉਹਨਾਂ ਨੇ ਇਹ ਸਾਰਾ, ਔਰ ਇੱਥੇ ਜਿੰਨੇ EMPLOYEES ਨੇ, ਮੇਰਾ ਖਿਆਲ ਜੋ ਮੇਰੀ ਜਾਣਕਾਰੀ ਮੁਤਾਬਕ, ਤੁਸੀਂ ਦੱਸੋ ਜੀ, ਸਾਰੇ ਰਿਟਾਇਰਡ ਪੋਲਿਊਸ਼ਨ ਆਫੀਸਰ ਚੋਂ ਕਿੰਨੇ ਪੁਲਿਸ ਆਫੀਸਰ ਵੀ ਰਿਟਾਇਰ ਇੱਥੇ ਹੈਗੇ ਨਾ ਪੋਲਿਊਸ਼ਨ ਬੋਰਡ ਚੋਂ?
ਇੱਕ ਹੈ ਜੀ, ਇੱਕ, ਓਨਲੀ ਵਨ, ਮਿਸਟਰ ਜੋਗਿੰਦਰ ਸਿੰਘ, ਇੱਕੋ ਹੀ ਹੈ ਜੀ।
ਹੈ ਕੌਣ ਨੇ ਉਹ? ਇੱਕੋ ਹੀ ਆ। ਚਲੋ, ਬੇਸਿਕਲੀ ਇਸ ਪਲਾਂਟ ਨੂੰ ਪੋਲਿਊਸ਼ਨ ਬੋਰਡ ਹੀ ਆਪਰੇਟ ਕਰ ਰਿਹਾ ਹੈਗਾ ਗਲਤ ਤਰੀਕੇ ਨਾਲ।
ਹਾਂਜੀ।